ਇਹਨਾਂ ਮੰਗਾਇਆ ਵੀ ਬਾਪੂ ਇੱਕ ਕੱਟਾ ਵੀ ਲਿਆ ਕੇ ਦੇਣਾ।
ਠੀਕ ਆ, ਟੇਢੇ ਕੱਟ ਦਾ।
ਤੇ ਫਿਰ ਕਾਂ ਮੈਨੂੰ ਕੱਟਾ ਇਹ ਵੀ ਬੜੀ ਦੂਰੋਂ ਨਗੀਨਾ ਲੱਭਿਆ, ਟੇਢੇ ਕੱਟ 'ਚ ਆ ਦੇਖੋ ਬਿਲਕੁਲ।
ਤੇ ਇਹ ਫਿਰ ਨਗ ਨਗੀਨਾ ਕਿੱਥੋਂ ਲੱਭ ਲਿਆਂਦਾ? ਬੜਾ ਟੌਪ ਦਾ ਬੱਚਾ। ਅੱਛਾ, ਬਸ ਸਾਰੇ। ਹਾਂਜੀ ਦੋਸਤੋ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਕਾਲੀਆਂ ਵਾਲਾ। ਸੋ ਅੱਜ ਆਪਾਂ ਕਾਫੀ ਮੰਨ ਲਓ ਵੀਡੀਓ ਅਪਲੋਡ ਕਰ ਚੁੱਕੇ ਆ। ਸੋ ਐਡਰੈਸ ਕਰਾ ਦਈਏ ਨੋਟ, ਪਿੰਡ ਅਕਾਲੀਆਂ ਵਾਲਾ ਦੋਸਤੋ, ਜ਼ਿਲ੍ਹਾ ਮੋਗਾ। ਨੇੜੇ ਦੇ ਜਿਹੜੇ ਸ਼ਹਿਰ ਆ, ਬਿਲਕੁਲ ਨਜ਼ਦੀਕ ਦੇ ਜਿਹੜੇ ਸ਼ਹਿਰ ਆ ਦੋਸਤੋ, ਉਹ ਜੀਰਾ, ਮਹੂ, ਧਰਮਕੋਟ, ਕੋਟੀ ਸਿੰਘਾਂ ਨੇੜੇ ਦੇ ਸ਼ਹਿਰ ਆ। ਸੋ ਓਨਰ ਦਾ ਨਾਮ ਜਿਹੜਾ ਹੈਗਾ ਸਵਰਨ ਸਿੰਘ ਆ ਦੋਸਤੋ, ਪਿੰਡ ਅਕਾਲੀਆਂ ਵਾਲਾ, ਜ਼ਿਲ੍ਹੇ ਮੋਗੇ ਦਾ ਪਿੰਡ ਆ ਦੋਸਤੋ। ਤੇ ਅੱਜ ਤੁਹਾਨੂੰ ਆਪਾਂ ਨਗ ਦਿਖਾਉਣ ਲੱਗੇ ਆ, ਟੇਢਾ ਕੱਟ ਤੇ ਮਣਕਣੀ ਅੱਖ, ਜਿਹਦੀ ਪੈਣੀ ਅੱਜ ਮਿੱਤਰੋ ਸਾਰੀ ਦਿਹਾੜੀ ਚੈਨਲ ਤੇ ਧੱਕ, ਕਿਉਂਕਿ ਵੀਡੀਓ ਪੂਰੀ ਆਤ। ਤੇ ਦਿਖਾਉਣ ਲੱਗੇ ਆ ਤੁਹਾਨੂੰ ਅੱਜ ਆਪਾਂ ਟੇਢੇ ਕੱਟ ਦਾ ਬਹੁਤ ਹੀ ਚੰਗਾ ਬੁੱਲ। ਤੇ ਬੜੇ ਵੀਰਾਂ ਨੇ ਡਿਮਾਂਡ ਕਰੀ ਸੀ, ਤੇ ਪਹਿਲਾਂ ਬਾਪੂ ਨਾਲ ਕਰਦੇ ਆ ਗੱਲਾਂ ਬਾਤਾਂ ਤੇ ਐਡਰੈਸ ਫਿਰ ਇੱਕ ਵਾਰ ਬਾਪੂ ਤੋਂ ਪੁੱਛ ਦਿੰਦੇ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਆਪਣਾ ਨਾਮ ਦੱਸ ਦਿਓ ਪਹਿਲਾਂ ਜੀ।
ਮੇਰਾ ਨਾਮ ਹੈ ਸਵਰਨ ਸਿੰਘ, ਪਿੰਡ ਅਕਾਲੀਆਂ ਵਾਲਾ, ਜ਼ਿਲ੍ਹਾ ਮੋਗਾ।
ਹਾਂਜੀ, ਜ਼ਿਲ੍ਹਾ ਮੋਗਾ।
ਹਾਂਜੀ, ਆਪਾਂ ਦੋ ਦੋ ਨਗ ਦੇਣੇ ਆ ਜੀ, ਦੋ ਤੋਹਫੇ।
ਤੇ ਅੱਜ ਆਪਾਂ ਕਿੰਨੇ ਡੰਗਰ ਵਿਖਾਉਣੇ ਆ ਦਰਸ਼ਕ?
ਆਹ ਤਾਂ ਦਰਸ਼ਕਾਂ ਨੇ ਬਹੁਤ ਫਰਮਾਇਸ਼ ਨਾਲ ਮੰਗਾਇਆ ਵੀ ਬਾਪੂ ਇੱਕ ਕੱਟਾ ਵੀ ਲਿਆ ਕੇ ਦੇਣਾ।
ਠੀਕ ਆ,
ਤੇ ਫਿਰ ਕਾਂ ਮੈਨੂੰ ਕੱਟਾ ਇਹ ਵੀ ਬੜੀ ਦੂਰੋਂ ਨਗੀਨਾ ਲੱਭਿਆ, ਟੇਢੇ ਕੱਟ 'ਚ ਆ ਦੇਖੋ ਬਿਲਕੁਲ ਸਾਰੇ ਚਾਰੇ ਚਿੱਟੇ ਆ, ਬਰੀਡ ਬਹੁਤ ਬਹੁਤ ਓਕੇ ਆ।
ਠੀਕ ਆ, ਟੇਢੇ ਕੱਟ ਦਾ। ਤੇ ਇਹ ਫਿਰ ਨਗ ਨਗੀਨਾ ਕਿੱਥੋਂ ਲੱਭ ਲਿਆਂਦਾ? ਬੜਾ ਟੌਪ ਦਾ ਬੱਚਾ। ਅੱਛਾ, ਬਸ ਸਾਰੇ ਨੇ ਪੈਰ ਵੀ ਚਾਰੇ ਚਿੱਟੇ ਆ ਨਾ, ਤੇ ਇੱਧਰ ਵੀ ਬਰੀਕ ਬਰੂਕ ਚੰਗਾ ਹਨਾ, ਲੋਲਾ ਪੋਲਾ ਸੋਹਣਾ। ਮੇਰੇ ਹਿਸਾਬ ਨਾਲ ਇਹ ਵੀਡੀਓ ਪੈਂਦਿਆਂ ਸਾਰੀ ਗੁੱਜਰਾਂ ਦੇ ਫੋਨ ਤੈਨੂੰ ਵੱਧ ਆਉਣਗੇ।
ਹਾਂਜੀ ਹਾਂਜੀ।
ਤੇ ਇਹਦੀ ਉਮਰ ਅੰਦਾਜ਼ਾ ਕਿੰਨੀ ਕੁ ਹੋਊਗੀ?
ਇਹ ਨੌਜਵਾਨ, ਇਹ 1.75 ਸਾਲ।
1.75 ਸਾਲ ਦਾ ਵਾ।
ਹਾਂਜੀ,
ਤੇ ਤੋਰੀਏ ਮਾੜਾ ਜਿਹਾ ਇਹਨੂੰ, ਬੜੇ ਫੁੱਲ ਫਲ ਬੜੇ ਲਮਕਾਏ ਇਹਨੂੰ ਆ।
ਫੁੱਲ ਇਹ ਐ ਨਾ ਮੈਂ ਨਗੀਨਾ ਦਰਸ਼ਕਾਂ ਦੇ ਕਹਿਣ ਤੇ ਖਰੀਦਿਆ ਇੱਕ, ਮੈਂ ਕਿਹਾ ਚੱਲ ਲੈ ਚੱਲਦੇ, ਬੜੇ ਮੁੰਡੇ ਫੋਨ ਕਰਦੇ ਬਾਪੂ ਇੱਕ ਕੱਟਾ ਵੀ ਲਿਆ ਕੇ ਦੇਈਂ ਵਧੀਆ, ਤੇ ਮੈਂ ਕਿਹਾ ਚੱਲ ਇੱਕ ਲੈ ਚੱਲਦੇ ਹਾਂ।
ਅੱਛਾ, ਠੀਕ ਆ, ਲੈ ਚਲੋ ਫਿਰ।
ਤੇ ਕੱਟੀਆਂ ਹਜੇ ਨਾ ਥੋੜ੍ਹੀਆਂ ਜਿਹੀਆਂ, ਗਰਮੀ ਬਹੁਤ ਪੈ ਰਹੀ, ਦੂਰ ਨਹੀਂ ਜਾ ਹੋਇਆ, ਤੇ ਕੱਟੀਆਂ ਵੀ ਇੱਕ ਦੋ ਦਿਨਾਂ ਦੇ ਵਿੱਚ ਲਿਆਵਾਂਗੇ।
ਕੱਟੀਆਂ ਨਹੀਂ ਫਿਰ ਲੈ ਕੇ ਆਏ ਐਤਕੀ? ਅੱਛਾ ਅੱਛਾ, ਠੀਕ ਆ, ਠੀਕ ਆ।
ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ।
ਸੋ ਦੋਸਤੋ, ਚਾਲ ਚੂਲ ਤਾਂ ਵਾਕਿਆ ਇਹਦੀ ਘੋੜੀ ਵਰਗੀ ਕਰਮ ਵਾਲੇ ਦੀ ਹੈ ਨਾ।
ਫਿਰ ਇੱਕ ਨਗੀਨਾ ਹਜੇ ਮਿਲਿਆ ਮੈਨੂੰ, ਮੈਂ ਇੱਕ ਲਿਆਂਦਾ। ਮੈਂ ਕਿਹਾ ਚੱਲ ਦਸ ਬਹੁਤ ਫੋਨ ਕਰਦੇ ਆ, ਉਹਨਾਂ ਨੂੰ ਦਿੰਨੇ ਇੱਕ ਲਿਆ ਕੇ ਤੋਹਫਾ।
ਠੀਕ ਆ, ਇਹ ਦੰਦਾਂ ਤੋਂ ਫਿਰ ਖੀਰਾ ਹੋਊਗਾ ਹਜੇ ਹਨਾ?
ਹਾਂ, ਖੀਰਾ ਖੀਰਾ ਬਿਲਕੁਲ ਖੀਰਾ।
ਠੀਕ ਆ, ਠੀਕ ਆ, ਚਲੋ ਤੇ ਬੰਨ ਚੱਲ, ਬੰਨ ਦੋ, ਲੈ ਚਲੋ ਅੰਦਰ।
ਆਜਾ,
ਦੋਸਤੋ, ਪਲਿਆ ਪੁਲਿਆ ਪੂਰਾ ਚਾਰੂ ਚੰਗਾ ਲੱਗਦਾ ਬਾਪੂ ਕਟਾ ਹਨਾ।
ਮੈਂ ਨਾ ਪੂਰਾ ਚਾਰੂ ਆ, ਦੇਖ ਲੈ ਖੁਰਲੀ ਚੱਟ ਦਿੰਦਾ ਫੜ ਕੇ।
ਵਾਕਿਆ ਦੋਸਤੋ ਐ ਸਰਾਣੇ ਵਰਗਾ ਪਿਆ, ਚਾਰ ਚਫੇਰੇ ਗੋਲ ਆ, ਤੁਸੀਂ ਦੇਖ ਸਕਦੇ। ਜਿਹੜਾ ਪਸ਼ੂ ਚਾਰੂ ਹੁੰਦਾ ਉਹੀ ਮੰਨ ਲਓ ਤਗੜਾ।
ਇਹਦੇ 'ਚ ਹੋਰ ਵੀ ਖੂਬੀ ਦੇਖੋ, ਪਤਲੇ ਪਿੰਡੇ ਦਾ ਮਾਲੀ ਬਣਨਾ, ਸਾਨ ਬਹੁਤ ਤਗੜਾ ਬਣੂਗਾ।
ਠੀਕ ਆ, ਠੀਕ ਆ,
ਜਿਹੜੇ ਮੇਰੇ ਵੀਰ ਗਏ ਨਾ, ਪਤਲੇ ਪਿੰਡੇ ਦਾ ਵਾ, ਤੇ ਆਉਣ ਵਾਲੇ ਗਾਂਹ ਬੱਚੇ ਵੀ ਬਹੁਤ ਟੌਪ ਦੇ ਲਾਊਗਾ ਇਹ।
ਠੀਕ ਆ, ਠੀਕ ਆ ਜੀ। ਤੇ ਮਾਂ ਦੇ ਥੱਲੇ ਦੁੱਧ ਕਿੰਨਾ ਕੁ ਸੀਗਾ ਮੰਨ ਲਓ ਦੱਸਿਆ ਤੁਹਾਨੂੰ?
ਇਹਦਾ 14-15 ਲੀਟਰ ਦੀ ਮਾਂ ਥੱਲੇ ਦੁੱਧ ਸੀ ਜਦੋਂ ਮੈਂ ਲਿਆਇਆ ਉਹਨੂੰ ਪੁੱਛ ਕੇ।
ਠੀਕ ਹੈ, 14 15। ਤੇ ਪਿਓ ਬਾਰੇ ਦੱਸਿਆ ਕੁਛ ਤੁਹਾਨੂੰ ਕਿ ਨਹੀਂ?
ਪਿਓ ਬਾਰੇ ਆਪਾਂ ਫੋਨ ਤੇ ਦੱਸ ਦਿਆਂਗੇ ਦਰਸ਼ਕਾਂ ਨੂੰ, ਜਿਹੜਾ ਕੋਈ ਲੈਣਾ ਚਾਹੂਗਾ ਨਾ ਫੋਨ।
ਠੀਕ ਠੀਕ ਆ। ਸੋ ਦੋਸਤੋ, ਫੋਨ ਤੇ ਦੱਸਣ ਦਾ ਤਾਂ ਕਿਉਂਕਿ ਆਪਣੇ ਸਾਰੇ ਜਿਹੜੇ ਬਰੀਡਰ ਭਰਾ, ਆਪਣੇ ਸੱਜਣ ਮਿੱਤਰ, ਆਪਾਂ ਕਿਸੇ ਸਾਹ ਨੂੰ ਪ੍ਰਮੋਟ ਨਹੀਂ ਕਰਦੇ, ਕਿਉਂਕਿ ਜੇ ਸਾਹ ਨੂੰ ਪ੍ਰਮੋਟ ਕਰਦੇ ਤੇ ਦੂਜਾ ਇਤਰਾਜ਼ ਕਰਦਾ।
ਹਾਂਜੀ, ਉਹ ਫਿਰ ਕਰ ਸਕਦੇ, ਫਿਰ ਉਹ ਇਤਰਾਜ਼ ਕਰਦੇ ਆ। ਹਾਂਜੀ ਹਾਂਜੀ।
ਸੋ ਇਧਰਲੇ ਪਾਸੇ ਵੀ ਮਾੜਾ ਜਿਹਾ ਇਹਦਾ ਪੈਰ ਦੋਵੇਂ ਅਗਲੇ ਚੈੱਕ ਕਰਾ ਦਈਏ ਨਿਸ਼ਾਨੀਆਂ।
ਆਹ ਦੇਖੋ ਪੈਰ,
ਟੈਸਟੀਕਲ ਵੇਖ ਲਓ ਦੋਸਤੋ, ਟੈਸਟੀਕਲ ਬਿਲਕੁਲ ਅਜੇ ਸਵੇਰ ਦਾ ਟਾਈਮ ਆ, ਛੱਡੇ ਨਹੀਂ, ਬਾਕੀ ਟੈਸਟੀਕਲ ਬਹੁਤ ਲੰਮੇ ਰੱਖਦਾ ਇਹ। ਪਰਾਂ ਨੂੰ ਘੁਮਾ ਦਿਓ ਮਾੜਾ ਜਿਹਾ।
ਆਹ ਲਓ।
ਆਹ ਦੇਖ ਸਕਦੇ ਤੁਸੀਂ
ਬੰਤਰ ਵੇਖੋ ਇਹਦੀ, ਖੜਾ ਦੇਖ ਐ ਇੱਕ ਨਗੀਨਾ, ਪੂਰਾ ਨਗੀਨਾ ਤੋਹਫਾ ਮੈਂ ਲਿਆਂਦਾ।
ਖੜਨੀ ਖੁੜਨੀ ਦਾ ਵਾਕਿਆ ਕਰਮਾਂ ਵਾਲਾ, ਜੇ ਕਿਤੇ ਉਹਦੇ ਕਹਿਣ ਨੂੰ ਪੂਰਾ ਪਲ ਗਿਆ ਤੇ ਚੰਗਾ ਸਾਹਣ ਬਣ ਜਾਊਗਾ।
ਮੈਂ ਕਿਹਾ ਵੀ ਨੌਜਵਾਨ। ਹਾਂਜੀ,
ਟੇਢੇ ਕੱਟ ਨਹੀਂ ਵਿਕਣਾ ਵਾ, ਬਾਕੀ ਟੇਢਾ ਕੱਟ ਮਿਲਦਾ ਨਹੀਂ।
ਟੇਢੇ ਕੱਟ
ਬਾਕੀ ਸਿੰਗਲ ਆ ਕੰਗਰੋੜ ਤੋਂ ਵੇਖੋ ਤੁਸੀਂ ਦੋਸਤੋ, ਹੱਡੀ ਬਿਲਕੁਲ ਸਿੰਗਲ ਆ ਇਹਦੀ, ਤੇ ਮੂੰਹ ਮੱਥਾ ਜਿਹੜਾ
ਉਹ ਤੁਸੀਂ ਦੇਖੋ, ਮੂੰਹ ਮੱਥਾ ਟੇਢਾ ਕੱਟ ਹੋਊ, ਨਿਸ਼ਾਨੀਆਂ ਕੋਪਰ ਪੂਰੀਆਂ ਹੋਣਗੀਆਂ।
ਸੋ ਦੇਖ ਸਕਦੇ ਆ। ਹਾਂ, ਟੇਢਾ ਕੱਟ ਵਾਕਿਆ ਬਾਪੂ, ਟੇਢੇ ਕੱਟ ਦੇ ਵਿੱਚ ਨਿਸ਼ਾਨੀਆਂ ਜਿਹੜੀਆਂ ਘੱਟ ਮਿਲਦੀਆਂ, ਪਰ ਤੂੰ ਪਤਾ ਨਹੀਂ ਕਿੱਥੋਂ ਲੱਭ ਲਿਆਉਣਾ।
ਹਾਂਜੀ ਹਾਂਜੀ। ਇਹਦੀ ਮਾਂ ਦੇ ਜਿੱਥੇ ਖੜਾ ਸੀ, ਇਹਦੀ ਮਾਂ ਵੀ ਕੋਲੇ ਖੜੀ ਸੀ। ਮੈਂ ਫਿਰ ਵੇਖ ਕੇ ਫਿਰ ਮੇਰਾ ਮਨ ਖੁੱਭ ਗਿਆ। ਮੈਂ ਕਿਹਾ ਵੀ ਬਹੁਤ ਦਰਸ਼ਕ ਫੋਨ ਲਾਉਂਦੇ ਆ, ਬਾਪੂ ਕੱਟਾ ਜ਼ਰੂਰ ਦੇਈਂ, ਤੇ ਮੈਂ ਕਿਹਾ ਵੀ ਇੱਕ ਲੈ ਚੱਲਦੇ ਆ ਤੋਹਫਾ, ਖਾਲੀ ਕੀ ਜਾਣਾ।
ਠੀਕ ਆ, ਠੀਕ ਠੀਕ
ਤੇ ਬੂਰੀਆਂ ਦੀ ਹਜੇ ਥੋੜ੍ਹੀ ਜਿਹੀ ਡਿਮਾਂਡ ਜ਼ਿਆਦਾ ਸੀ ਉਹਨਾਂ ਕਰਦੇ, ਤੇ ਮੈਂ ਕਿਹਾ ਚਲੋ ਕੋਈ ਨਹੀਂ, ਹੌਲੀ ਹੌਲੀ ਆ ਜਾਣਗੇ।
ਠੀਕ ਠੀਕ ਆ। ਨਹੀਂ, ਕੱਟੇ ਦੀ ਬਿਊਟੀ ਬਾਹਲੀ ਆ, ਫੇਸ ਫੂਸ ਦੀ ਕੁਆਲਿਟੀ ਵੇਖੋ ਤੁਸੀਂ ਬਾਕੀ।
ਇੱਕ ਬਿਊਟੀ ਦੇਖੋ, ਫੇਸ ਦੇਖੋ, ਅੱਖ ਦੇਖੋ, ਮਣਕਣੀ ਅੱਖ ਆ, ਐ ਬਾਗੜ ਬਿੱਲੇ ਵਾਂਗੂ ਝਾਕਦਾ ਦੇਖੋ, ਕਰੀ ਸਿੰਘ ਇੱਥੋਂ ਚੱਕੀ ਆਉਂਦਾ,
ਸਹੀ ਗੱਲ ਆ, ਟੇਢਾ ਕੱਟ, ਮਣਕਣੀ ਅੱਖ, ਬਿਲਕੁਲ ਸਿੰਗ ਵੀ ਐ ਕੁੰਡਾ ਕਰੀ ਆਉਂਦਾ ਕਰਮ ਵਾਲਾ, ਪਤਲਾ ਭਲਾ ਦੋਸਤੋ, ਜਿਵੇਂ ਕੱਟੀਆਂ ਦੇ ਮਿਲਕ ਵੇਨ ਨਹੀਂ ਹੁੰਦੀ ਆ, ਤੁਸੀਂ ਇਧਰੋਂ ਵੀ ਵੇਖ ਲਿਓ। ਆਹ ਚੀਜ਼ ਜਿਹੜੀ ਆ ਇਹ ਆਉਣ ਵਾਲੇ ਸਮੇਂ 'ਚ ਇਹਦੇ ਬੱਚਿਆਂ 'ਚ ਬਹੁਤ ਜ਼ਿਆਦੀ ਆਊਗੀ।
ਬਹੁਤ ਜ਼ਿਆਦਾ ਆਊਗੀ।
ਤੇ ਬਾਪ ਵਾਲੇ ਪੱਖ ਤੋਂ ਬਾਹਲਾ ਨਹੀਂ ਗਿਆ, ਚੰਗਾ ਦੱਸਿਆ ਬਾਪੂ ਨੂੰ, ਜਿਹੜਾ ਸੌਦਾ ਕਰੂਗਾ ਤੁਹਾਨੂੰ ਫੋਨ ਤੇ ਦੱਸ ਦਾਂਗੇ ਦੋਸਤੋ।
ਹਾਂਜੀ, ਉਹਨੂੰ ਫੋਨ 'ਤੇ ਦੱਸਾਂਗੇ ਜ਼ਰੂਰ,
ਸੋ ਕਿਉਂਕਿ ਝੋਟਾ ਤਾਂ ਹੀ ਖਰੀਦੀਦਾ ਜੇ ਉਹਦੇ ਮਾਂ ਪਿਓ ਦਾ ਪਤਾ ਹੋਵੇ, ਕਿਉਂਕਿ ਕੱਲ ਨੂੰ ਇਨਬਰੀਡ ਨਾ ਹੋ ਜੇ, ਕੱਲ ਨੂੰ ਇਹਦੇ ਬੱਚਿਆਂ ਤੇ ਵੀ ਛੱਡਣਾ ਇਹਨੂੰ, ਹਨਾ।
ਮਾਂ ਪਿਓ ਦਾ ਪਤਾ ਹੋਵੇ, ਕਿਉਂਕਿ ਮਾਂ ਤਾਂ ਇਹਦੀ ਵੇਖੀ ਮੇਰੀ। ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ ਕੀ ਕਰਦੇ ਆਪਾਂ, ਜਿਹੜਾ ਲੈਣ ਦੇਣੀ ਆਪਾਂ ਕਰਨਾ,
ਮੁੱਲ ਇਹਦਾ ਦੇਖ ਲਓ ਕਿੰਨਾ ਕੁ।
ਕਿਉਂਕਿ ਦਰਸ਼ਕ ਨਹੀਂ ਤਾਂ ਤੁਹਾਨੂੰ ਫੋਨ ਵੱਧ ਲਾਉਣਗੇ ਜੇ ਤੁਸੀਂ ਮੁੱਲ ਨਹੀਂ ਕੀਤਾ, ਕਿਉਂਕਿ ਅਗਲੀ ਵੀਡੀਓ 'ਚ ਆਪਾਂ ਮੁੱਲ ਨਹੀਂ ਕੀਤਾ ਸੀ ਤੇ ਦਰਸ਼ਕ ਫਿਰ ਉਹ ਕਿਸੇ ਨੇ 5 ਵਾਲੇ ਨੇ ਵੀ ਲਾਉਣਾ, ਕਿਸੇ ਨੇ 50 ਵਾਲੇ ਨੇ ਵੀ ਲਾਉਣਾ, ਹਨਾ।
ਹੂੰ ਹੂੰ
ਤੇ ਇਸ ਕਰਕੇ ਮੁੱਲ ਆਪਾਂ ਵੀਡੀਓ 'ਚ ਦੱਸ ਦਈਏ, ਉਹੀ ਫੋਨ ਲਾਊਗਾ ਜਿਹਨੂੰ ਮੰਨ ਲਓ ਮੁੱਲ ਪਸੰਦ ਹੋਊਗਾ ਨਾ।
ਹੂੰ ਹੂੰ।
ਤੇ ਮੁੱਲ ਦੱਸ ਦਈਏ ਫਿਰ ਵੀਡੀਓ ਦੇ ਵਿੱਚ ਹੀ।
ਆਹੋ, ਦੱਸ ਦਿੰਦੇ ਮੁੱਲ।
ਹਾਂ ਦੋਸਤੋ, ਇਹਦਾ ਮੁੱਲ 37,000 ਰੁਪਿਆ ਬਾਪੂ ਨੇ।
37,000 ਰੁਪਇਆ ਮੁੱਲ ਇਹਦਾ ਪੂਰਾ, 37,000 ਜਿਹੜਾ ਲੈਣਾ।
ਠੀਕ ਠੀਕ ਆ,
ਮਾਣ ਤਾਣ ਹਲਕਾ ਫੁਲਕਾ ਹੋਊਗਾ, ਇਹ ਨਹੀਂ ਵੀ ਜ਼ਿਆਦਾ ਹੋਊਗਾ।
ਠੀਕ ਆ। ਸੋ ਦੋਸਤੋ 37,000 ਰੁਪਿਆ ਜਿਹੜਾ ਬਾਪੂ ਨੇ ਮੁੱਲ ਕੀਤਾ ਇਹਦਾ, ਤੇ ਮਾਨਤਾਨ ਜਿਹੜਾ ਹਲਕਾ ਫੁਲਕਾ ਕੀਤਾ ਜਾਊਗਾ।
37,000। ਹਾਂਜੀ, ਵੀ ਉਹ ਹਲਕਾ ਫੁਲਕਾ ਕੀਤਾ ਜਾਊ, ਇਹਦੇ 'ਚ ਜ਼ਿਆਦਾ ਨਹੀਂ ਕੋਈ ਪ੍ਰੋਬਲਮ।
ਤੇ ਜੇ ਕਿਸੇ ਨੂੰ ਪਸੰਦ ਹੋਵੇ ਕੱਟਾ ਜਾਂ ਮੁੱਲ ਪਸੰਦ ਹੋਵੇ ਤਾਂ ਫਿਰ ਫੋਨ ਲਾ ਲਿਓ।
ਹਾਂਜੀ,
ਇਸ ਤੋਂ ਅੱਗੇ ਇਹ ਫਿਰ ਬੂਰੀ ਨੀਲੀ ਰਾਵੀ ਦੀ ਬੱਗੀ ਮੁੱਛ ਦੀ ਕੱਟੀ।
ਇਹ ਬੂਰੀ ਆ ਜੀ, ਨੀਲੀ ਰਾਵੀ ਦੇਖੋ, ਜੈ ਮਾਰਦੀ ਜਰਾਬਾਂ ਚੜੀਆਂ ਦੇਖੋ।
ਸੋ ਚਾਰੇ ਪੈਰ ਐਨ ਜਿਵੇਂ ਜਰਾਬਾਂ ਚੜੀਆਂ ਹੁੰਦੀਆਂ ਇਦਾਂ ਦੀ ਕੱਟੀ ਹੈ ਨਾ। ਜ਼ਬਾਨ ਗੁਲਾਬੀ ਆ ਦੋਸਤੋ, ਤੁਸੀਂ ਚੈੱਕ ਕਰ ਲਿਓ।
ਹਾਂ ਦੇਖੋ, ਪਿੱਠ ਪੁੜੇ ਦੀ ਦੇਖੋ, ਐ ਪੂਰੀ ਗੋਲ ਪਈ ਚਾਰ ਚਫੇਰਿਓਂ।
ਤੇ ਅੱਖ ਨੀਲੀ ਰਾਵੀ ਆ, ਬੱਗੀ ਮੁੱਛ, ਸਿੰਗ ਸੁੰਗ ਬੜਾ ਹਨਾ, ਨਿੱਕਾ ਬਰੀਕ ਹੀ ਇੱਥੋਂ ਚੱਕ ਲਿਆ ਇਹਨੇ ਕਰਮ ਵਾਲੀ ਨੇ।
ਹਾਂ, ਬਰੀਟੀ ਬਰੀਟੀ ਸਿੰਘ। ਤੇ
ਪਲੀ ਇਹ ਕਿਹੜੇ ਏਰੀਏ ਦੀ ਹੋਊਗੀ ਬਾਪੂ ਫਿਰ?
ਇਹ ਵੀ ਉਧਰ ਆ ਬਾਗੇ ਬਾਰਡਰ ਦੀ।
ਅੱਛਾ, ਸੋ ਉਧਰ ਦੀ ਆ, ਮੰਨ ਲਓ ਬਾਰਡਰ ਏਰੀਏ ਦੇ ਵੱਲ ਦੀ।
ਹਾਂਜੀ ਹਾਂਜੀ। ਬੱਗੀ ਮੁੱਛ ਇਹਦੀ, ਬੱਗੀ ਮੁੱਛ ਆ ਦੇਖੋ,
ਚਲੋ ਐ ਨੂੰ ਘੁਮਾਇਓ ਮਾੜਾ ਜਿਹਾ ਇਹਨੂੰ। ਠੀਕ। ਸੋ ਦੋਸਤੋ ਬੱਗੀ ਮੁੱਛ, ਟੇਢਾ ਕੱਟ ਤੇ ਮਣਕਣੀ ਅੱਖ। ਅੱਗੇ ਵੀ ਮੈਂ ਕਹਿੰਦਾ ਬਾਪੂ ਨੂੰ ਖਿੱਚ ਕੇ ਲੈ ਗਈ, ਪਲੀ ਆ ਕਰਮ ਵਾਲੀ ਪੂਰੀ।
ਪਲੀ ਪੂਰੀ ਆ।
ਠੀਕ ਆ,
ਤੇ ਇਹ ਨਗੀਨੇ ਵਿਰਲੇ ਵਿਰਲੇ ਹੁਣ ਮਿਲਦੇ ਆ।
ਠੀਕ, ਲੈ ਚਲੋ ਆਉਣ ਨੂੰ। ਸੋ ਦੋਸਤੋ ਚਾਲ ਚੂਲ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਆ।
ਚਾਲ ਚੂਲ ਦੇਖੋ ਇਹਦੀ, ਖੁੱਲੀ ਚਾਲ।
ਕੱਲੀ ਕੱਲੀ ਮੰਨ ਲਓ ਅੰਗ ਜਿਹੜਾ ਨਿਖੜਵਾ ਲੱਗਾ ਹੋਇਆ ਕਰਮ ਵਾਲੀ ਨੂੰ। ਲੈ ਆਓ ਐ ਨੂੰ ਮੋੜ ਲਿਓ।
ਸੀਲ ਸਲੱਗ ਕੱਟੀ ਆ ਦੋਸਤੋ, ਪਲੀ ਹੋਈ ਆ।
ਦੇਖੋ
ਫਿਰ ਆ ਦੇਖ ਸਕਦੇ ਫੇਸ ਦੀ ਕੁਆਲਿਟੀ ਤੁਸੀਂ ਚੰਗੀ ਤਰ੍ਹਾਂ।
ਫੇਸ ਵੇਖੋ, ਕੁਆਲਿਟੀ ਵੇਖੋ ਇਹਦੀ।
ਸੋ ਜਿਹੜੇ ਵੀਰ ਡਿਮਾਂਡ ਕਰਦੇ ਸੀ ਕਿ ਸਾਨੂੰ ਕੋਈ ਚੰਗੀ ਕੱਟੀ ਲਿਆ ਕੇ ਦਿਓ, ਤੇ ਦੋਸਤੋ ਹੁਣ ਕੱਟੀ ਪਲੀ ਕੱਟੀ ਜਿਹੜੇ ਮੰਗਦੇ ਸੀ ਲੈ ਜਿਓ ਤੁਸੀਂ ਖਰੀਦ ਕੇ। ਨਿਸ਼ਾਨੀਆਂ ਵੀ ਪ੍ਰੋਪਰ ਸਾਰੀਆਂ ਪੂਰੀਆਂ ਹਨਾ, ਸੂਪਰ ਵੀ ਨਿਸ਼ਾਨ ਆ ਗਿਆ ਦੋਸਤੋ
ਹਾਂਜੀ ਹਾਂ, ਪੂਰੀਆਂ ਪੂਰੀਆਂ ਓਕੇ ਓਕੇ ਰਿਪੋਰਟ ਸਾਰੇ, ਪੂਛ ਤੋਂ ਲੈ ਕੇ ਪੈਰਾਂ ਤਾਈਂ, ਅੱਖਾਂ ਤਾਈਂ ਨਿਸ਼ਾਨੀਆਂ ਪੂਰੀਆਂ।
ਜੀ। ਸੋ ਸੂਪਰ ਨਿਸ਼ਾਨ ਆ ਗਿਆ ਦੋਸਤੋ, ਆ ਦੇਖ ਸਕਦੇ।
ਹਾਂਜੀ, ਬਹੁਤ ਥਣ ਵੇਖੋ।
ਤੇ ਥਣ ਬੜਾ ਵਧੀਆ ਲੱਗਾ ਯਾਰ, ਕੱਲੇ ਕੱਲੇ ਥਾਣਾ ਚਾਰੇ। ਸੋ ਉਮਰ ਕਿੰਨੀ ਕੁ ਹੋਊਗੀ ਬਾਪੂ ਇਹਦੀ?
ਇਹ ਉਮਰ ਇਹਦੀ ਹੈਗੀ ਆ 9, 9, 9.5 ਮਹੀਨੇ ਆ।
9-10 ਮਹੀਨੇ ਦੇ ਡੇਢ। ਠੀਕ ਆ, 9 9.5 ਮਹੀਨੇ ਉਮਰ ਆ।
ਹਾਂ ਹਾਂਜੀ
ਚੰਗੀ ਆ ਕੱਟੀ, ਕਿਸੇ ਨੇ ਸਾਂਭੀ ਹਨਾ।
ਹਾਂਜੀ, ਕੱਟੀ ਪਲੀ ਪੂਰੀ ਦੇ ਸਾਂਭ ਕੇ ਪੈਸੇ ਤਾਂ
ਤੇ ਕਿੰਨਾ ਕੁ ਇਹਦੀ ਮਾਂ ਦੇ ਥੱਲੇ ਦੁੱਧ ਤੁਹਾਡੇ ਅੰਦਾਜ਼ਾ ਵੀ ਮੰਨ ਲਓ ਸੀਗਾ?
ਇਹ 13, 13.5 ਲੀਟਰ ਦੀ ਮਾਂ ਨੇ ਦੁੱਧ ਦਿੱਤਾ ਉਹਨਾਂ ਦੇ ਕਹਿਣ ਦੇ ਮੁਤਾਬਕ।
ਠੀਕ ਆ, ਠੀਕ ਆ, ਠੀਕ ਆ। ਬਾਕੀ ਕੱਟੀ ਚੰਗੀ ਦੋਸਤੋ, ਇਧਰੋਂ ਮਿਲਕ ਵੇਨ ਵੇਖ ਲਓ, ਬਰੀਕ ਬਹੁਤ ਆ।
ਹਾਂਜੀ ਹਾਂਜੀ।
ਜਿਹੜੀ ਪਤਲੀ ਆ ਚਮੜੀ, ਦੁੱਧ ਤਾਂ ਕਰਮ ਵਾਲੀ ਇਹ ਵੀ ਚੰਗਾ ਦੇਊ ਕਿਉਂਕਿ ਚੰਗੀ ਪਲੀ ਹੋਈ ਆ। ਜਿਹਦੀ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਿੰਦਾ ਦਰਸ਼ਕੋ, ਨੋਟ ਕਰ ਲਿਓ, ਗਾਂਹ ਵਾਸਤੇ ਤੁਹਾਡੇ ਕੰਮ ਆਊਗੀ। ਜਿਹਦੀ ਮੰਨ ਲਓ ਸਰੀਰਕ ਬਣਤਰ ਪਲਿਆ ਹੋਵੇ, ਡੰਗਰ ਬੱਚਾ ਪਲਿਆ ਹੋਵੇ, ਤਾਂ ਸਮਝ ਲਓ ਉਹਦੀ ਮਾਂ ਥੱਲੇ ਦੁੱਧ ਚੰਗਾ ਹੁੰਦਾ। ਜੇ ਮੰਨ ਲਓ ਉਹਦੀ ਮਾਂ ਥੱਲੇ ਦੁੱਧ ਘੱਟ ਹੋਊ ਤਾਂ ਦੋਸਤੋ ਬੱਚਾ ਐਡਾ ਪਲਿਆ ਨਹੀਂ ਤੁਹਾਨੂੰ ਮਿਲਣਾ ਹੈਗਾ। ਸੋ ਤੁਸੀਂ ਇਹ ਦੇਖ ਸਕਦੇ ਆ, ਬਿਲਕੁਲ ਪਲੇ ਹੋਏ ਦੁੱਧ ਦੇ ਬੱਚੇ ਜਿਹੜੇ ਅੱਜ ਬਾਪੂ ਲੈ ਕੇ ਆਇਆ। ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਦੱਸ ਦਿਆਂਗੇ ਵੈਸੇ ਤਾਂ ਫੋਨ 'ਤੇ, ਪਰ ਹੁਣ ਦੱਸ ਵੀ ਦਿੰਦੇ ਆ।
ਸੋ ਦੱਸ ਦਈਏ ਆਪਾਂ, ਕਿਉਂਕਿ ਫਿਰ ਪਤਾ ਕੀ ਗੱਲ ਆ, ਫੋਨ ਤੁਹਾਨੂੰ ਵੱਧ ਆਉਣਗੇ ਤੇ ਕਿਸੇ ਟਾਈਮ ਪਾਸ ਵਾਲਿਆਂ ਦਾ ਮੈਂ ਕਹਿੰਦਾ ਵੀ ਨਾ ਆਉਣ।
ਹਾਂਜੀ ਹਾਂਜੀ,
ਆਪਾਂ ਮੁੱਲ ਤਾਂ ਵੀਡੀਓ 'ਚ ਕਰਵਾਤਾ, ਜਿਹਨੇ ਲੈਣੀ ਕੱਟੀ ਉਹਨੇ ਲੈ ਹੀ ਲੈਣੀ ਆ, ਜਿਹਨੇ ਨਹੀਂ ਲੈਣਾ ਤਾਂ ਉਹਨੇ ਮੰਨ ਲਓ ਨਹੀਂ ਲੈਣਾ।
29,
29,000 ਰੁਪਈਆ ਮੁੱਲ।
ਹਾਂ, 29,000 ਰੁਪਈਆ ਦਾ ਮੁੱਲ ਆ, 29,000।
ਸੋ 29,000 ਰੁਪਈਆ ਮੰਨ ਲਓ ਇਹਦਾ ਮੁੱਲ ਆ ਦੋਸਤੋ, ਤੇ 29,000 ਦੇ ਵਿੱਚੋਂ ਕਿੰਨਾ ਕੁ ਮਾਨਤਨ ਹੋ?
ਹਾਂਜੀ ਹਾਂਜੀ, ਮਾਣ ਤਾਣ ਬਸ ਜਾਇਜ਼ ਜਾਇਜ਼ ਮਾਣ ਤਾਣ ਹੋਊਗਾ, ਜ਼ਿਆਦਾ ਨਹੀਂ।
ਸੋ ਦੋਸਤੋ ਵੀ ਬਹੁਤਾ ਜ਼ਿਆਦਾ ਨਹੀਂ, ਜੇ ਤੁਸੀਂ ਮੰਨ ਲਓ ਇਹ ਨਾ ਸਮਝ ਲਓ ਵੀ ਕਿਉਂਕਿ ਮੈਂ ਅੱਗੇ ਵੀ ਹਾਂ ਠੀਕ ਆ, ਠੀਕ ਆ।
ਹਾਂ, ਵੀ ਕਈ ਲਾਜ ਦੂਰੋਂ ਆਉਂਦੇ ਫਿਰ ਖਹਿੜੇ ਪੈ ਜਾਂਦੇ ਵੀ ਵੱਧੀ ਖੋਰੀ ਨਹੀਂ ਲੈਣੀ, 150 ਦੀ ਇਹ 'ਚ ਗੇਮ ਆ ਬਸ। ਹਾਂਜੀ, ਮਾਣ ਦੀ
ਸੋ ਇਹਦੇ ਵਿੱਚੋਂ ਚੱਲ 500 ਰੁਪਈਆ ਛੱਡ ਦੀ ਬਾਪੂ, 28,500 ਦੀ ਦੇ ਦੀ ਲਾਸਟ।
ਉਹ ਤਾਂ ਜਿਹੜਾ ਕੋਈ ਦੂਰੋਂ ਆਉਂਦਾ ਮਾਣ ਤਾਣ ਕਰਨਾ ਹੀ ਪੈਂਦਾ, ਜਿਹੜਾ ਬਾਹਲਾ ਹੋ ਜਾਂਦਾ ਤੇ ਮਾਣ ਤਾਣ ਕਰ ਦਿਆਂਗੇ ਵਿੱਚੋਂ 400-500 ਰੁਪਈਏ ਦਾ।
ਸੋ ਦੋਸਤੋ ਇੰਨਾ ਮਾਨਤਨ ਕਰ ਦੂਗਾ। ਵੈਸੇ ਮੁੱਲ ਆਪਾਂ ਪੂਰਾ ਖਿੱਚ ਕੇ ਕਰਾਇਆ, ਬਾਪੂ ਥੋੜਾ ਜਿਹਾ ਪਹਿਲਾਂ ਮੁੱਲ ਉੱਚਾ ਦੱਸਦਾ ਸੀ ਤੇ ਆਪਾਂ ਉਹ 'ਚੋਂ ਵੀ ਘਟਾ ਕੇ 29 ਕਰਾਇਆ।
ਹਾਂਜੀ ਹਾਂਜੀ, ਉਹ ਤੋਂ ਮੈਂ ਕਿਹਾ ਚੱਲ ਘਟਾ ਕੇ ਦੱਸਣਾ, ਕਿਉਂਕਿ ਨਗੀਨੇ ਹੁਣ ਬਹੁਤ ਘੱਟ ਮਿਲਦੇ ਆ ਅੱਗੋਂ, ਕਿਉਂਕਿ 2 ਨੰਬਰ ਦੇ ਤੇ ਬਹੁਤ ਖੜੇ ਆ, ਪਰ ਉਹਦਾ ਫਾਇਦਾ ਨਹੀਂ ਲਿਆ ਕੇ ਵੀਡੀਓ ਪਾਉਣ ਦਾ।
ਥਾਣੇ ਤੇ ਫੇਰ ਵੇਖ ਲਓ। ਹਾਂ ਸਹੀ ਗੱਲ ਆ, ਬਾਕੀ ਬਰੀਡ ਵਾਲਾ ਪਸ਼ੂ ਨਹੀਂ ਨਾ ਮਿਲਦਾ।
ਵੀ ਲਿਆਉਣੇ ਤਾਂ ਆਪਾਂ ਬਰੀਕ ਹੀ ਵਧੀਆ ਵਧੀਆ ਲਿਆਉਣੇ, ਜਿਹੜੇ ਵੀ ਬੱਚੇ ਜਿਹੜੇ ਸਾਂਭਣਗੇ, ਨਾਮ ਜਪਣਗੇ।
ਹਾਂ, ਬਾਕੀ ਮੋਹਰਾ ਨਸਲ ਦੀਆਂ ਕੱਟੀਆਂ ਤਾਂ ਬਥੇਰੀਆਂ ਮਿਲ ਜਾਣਗੀਆਂ, ਮੰਨ ਲਓ ਜਿਹੜੀਆਂ ਆਹ ਚੀਜ਼ਾਂ ਨਹੀਂ ਮਿਲਦੀਆਂ।
ਹਾਂਜੀ, ਮੋਹਰਾ ਖੜੀਆਂ ਵਾ, ਦੂਜੀਆਂ ਬੂਰੀਆਂ ਬਹੁਤ, ਬੂਰੀਆਂ ਦੂਜੀਆਂ ਬਹੁਤ ਖੜੀਆਂ 2500 3000 ਵਾਲੀਆਂ, ਉਹਨਾਂ ਦਾ ਫਾਇਦਾ ਕੀ ਸਾਂਭਣ ਦਾ?
ਜੀ ਸਹੀ ਗੱਲ, ਜਿਹੜੀ ਬੇਕਾਰ ਕੱਚੀਆਂ ਬੂਰੀਆਂ ਬੇਕਾਰ ਪਸ਼ੂ ਨਹੀਂ ਲੈਣਾ ਚਾਹੀਦਾ।
ਘੋੜ ਵੀ ਸਾਂਭਣਾ, ਕੋੜ ਵੀ ਨਗੀਨਾ। ਆਪਣਾ ਫਰਜ਼ ਇਹ ਵੀ ਨਗੀਨੇ ਲਿਆ ਕੇ ਦੇਣੇ, ਜੇ ਦੇਣੇ ਤਾਂ ਟੌਪ ਦੇ ਭਾਵੇਂ ਦੋ ਹੀ ਲਿਆਈਏ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਆ ਜਿਹੜਾ ਫਿਰ ਬੋਲਿਆ, ਇਹ ਜੇ ਕਿਸੇ ਨੇ ਜੋੜਾ ਲੈਣਾ ਚਾਹੇ ਇਕੱਠਾ ਜੋੜਾ ਵੀ ਦੇ ਦੋਗੇ?
ਹਾਂ, ਜੋੜਾ ਵੀ ਦੇ ਦਿਆਂਗੇ, ਕੋਈ ਗੱਲ ਕੱਲਾ ਖਰੀਦੂ ਕੱਲਾ ਦੇ ਦਿਆਂਗੇ, ਜੇ ਕੋਈ ਚਾਹਵਾਨ ਹੋਵੇ ਕੱਟੀ ਦਾ, ਕੱਟੇ ਦਾ ਜੋੜਾ ਦਾ ਜੋੜਾ ਹੀ ਦੇ ਦਿਆਂਗੇ।
ਜੇ ਕੋਈ ਕੱਲਾ ਕੱਲਾ ਖਰੀਦਣਾ ਚਾਹੇ ਤੇ ਕੱਲਾ ਕੱਲਾ? ਕੱਟੇ ਦੀ ਖੜਨੀ ਖੁੜਨੀ ਬਾਪੂ ਪੂਰੀ ਸਿਰਾ, ਉਹਦੇ ਕਹਿਣ ਨੂੰ ਸਾਲਾ ਖੜਦਾ ਦੇ ਕਿਵੇਂ ਆਕੜ ਕੇ।
ਦੇਖ ਤੂੰ, ਮੈਂ ਨਾ ਐ ਮਿਰਗ ਦੀ ਧੌਣ ਕੇ ਕੀਤੀ ਆ, ਮਿਰਗ ਖੜਾ ਹੁੰਦਾ ਐ ਖੜਾ, ਦੇਖੋ ਪਤਲਾ ਪਿੰਡਾ।
ਸਹੀ ਗੱਲ, ਪਤਲਾ ਪੁਤਲਾ ਚੰਗਾ, ਬਾਕੀ ਧੌਣ ਦੀ ਲੰਬਾਈ ਚੰਗੀ ਆ, ਫੇਸ ਦੀ ਬਿਊਟੀ।
ਹਾਂਜੀ,
ਮੇਨ ਤਾਂ ਗੱਲ ਜਿਹੜਾ ਟੇਢਾ ਘਾਟਾ ਨਾ ਇਹਦਾ ਟੁੱਟ ਪੈਣੇ ਦਾ, ਇਹ ਵੇਖਣ ਯੋਗ ਆ।
ਇਹ ਵੇਖ ਕੱਟ ਕਿੱਡਾ ਵਧੀਆ ਬੂਥੀ।
ਇਹਦਾ ਪਿਓ ਵੀ ਵਾਕਿਆ ਬਹੁਤ ਸਿਰੇ ਦਾ ਵਾ। ਚਲੋ ਦਰਸ਼ਕਾਂ ਨੂੰ ਦੱਸ ਜ਼ਰੂਰ ਦਿਆਂਗੇ।
ਹਾਂਜੀ ਹਾਂਜੀ, ਦੱਸਾਂਗੇ ਜ਼ਰੂਰ, ਫੋਨ ਤੇ ਦੱਸਾਂਗੇ। ਫਿਰ ਕਈ ਵਾਰੀ ਨਾ ਮੇਰੇ ਜਿਹੜੇ ਫਾਰਮਾਂ ਵਾਲੇ ਆ, ਤੇ ਉਹ ਫਿਰ ਕੋਲਾਂ ਕਰਨ ਲੱਗ ਜਾਂਦੇ, ਬਾਪੂ ਨਹੀਂ ਸ਼ੇਅਰ ਕਰਿਆ ਕਰ।
ਹਾਂ ਬਾਕੀ ਹਾਂ, ਪਤਾ ਕੀ ਗੱਲ, ਫਿਰ ਆਪਣੇ ਸਾਰੇ ਯਾਰ ਮਿੱਤਰ ਜਿਹੜੇ ਬਰੀਡਰ ਬੰਦੇ ਆ।
ਸਾਰੇ ਯਾਰ ਤੇ ਸਭ ਦਾ ਹੀ ਆਪਾਂ ਕਹਿੰਦੇ ਜਿਹੜੇ ਜਿਹੜੇ ਕੰਮ ਕਰ ਰਹੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਸਾਰੇ।
ਹਾਂ, ਦੋਸਤੋ, ਇੱਕ ਵਾਰ ਇਹਨੂੰ ਵੇਖ ਲਓ, ਟੇਢਾ ਕੱਟ ਇਹਦਾ, ਟੁੱਟ ਪੈਣ ਦਾ। ਮੇਰਾ ਤਾਂ ਵਾਰ-ਵਾਰ ਜੀ ਕਰਦਾ ਇਹਦੇ ਤੇ ਕੈਮਰਾ ਲਾਈ ਰੱਖਾਂ।
ਕੁੜੀਆ।
ਇਹ ਚੀਜ਼ਾਂ ਨਹੀਂ ਮਿਲਣੀਆਂ, ਰੁਪਈਆਂ ਨਾਲ ਵੀ ਨਹੀਂ ਮਿਲਣੀਆਂ ਦੋਸਤੋ।
ਬਲੈਤੀ ਪੱਖੇ ਵਰਗੇ।
ਬਾਕੀ ਮੁੱਲ ਜਾਇਜ਼ ਕੀਤੇ ਆ ਬਾਪੂ ਨੇ, ਕੋਈ ਬਹੁਤਾ ਫਰਕ ਨਾ, ਇਹ ਨਾ ਸਮਝ ਲਿਓ ਵੀ ਉਹ ਰਾਸ਼ਿਆਂ ਵਾਲਾ ਕੰਮ ਨਹੀਂਗਾ ਵੀ 1500 ਵਾਲੀ ਲੋਈ ਬਾਅਦ ਚ 250, 300।
ਫੋਨ ਤੇ ਫਿਰ ਜਿਆਦੀ ਭਕਾਈ ਕਰਦੇ, ਮੈਂ ਤਾਂ ਕਰਕੇ ਇੱਕੋ ਵਾਰੀ ਜਾਇਜ਼ ਜਾਇਜ਼ ਮੁੱਲ ਕਰਤੇ ਆ।
ਠੀਕ ਆ, ਠੀਕ
ਵੀ ਇੰਨਾ ਕੁ ਆਪਾਂ ਇਹਨਾਂ ਦਾ ਮਾਣ ਤਾਣ ਕਰ ਦਿਆਂਗੇ, ਇੰਨਾ ਕੁ ਆਪਾਂ ਇਹਨੇ ਚ ਆਪਾਂ ਦੇ ਦੇਣੇ ਆ।
ਸੋ ਠੀਕ ਆ ਬਾਪੂ ਜੀ, ਬਹੁਤ ਬਹੁਤ ਧੰਨਵਾਦ। ਫਿਰ ਬਹੁਤ ਜਲਦ ਫਿਰ ਹੋਰ ਨਗੀਨੇ ਲੈ ਕੇ ਆਇਓ।
ਬਸ ਨਗੀਨੇ ਆ ਜਾਣੇ ਇੱਕ ਦੋ ਦਿਨਾਂ ਬਹੁਤ ਸੋਹਣੇ ਸੋਹਣੇ ਨਗੀਨੇ ਲਿਆਵਾਂਗੇ।
ਤੁਹਾਨੂੰ ਵੱਧ ਆਉਂਦੇ ਹਨਾ। ਠੀਕ ਆ।
ਜੇ ਜੇ ਦਰਸ਼ਕ ਮੰਗ ਕਰੀ ਜਾਂਦੇ, ਉਹੋ ਜਿਹੇ ਲਿਆ ਕੇ ਦੇਈ ਚੱਲਾਂਗੇ ਆਪਾਂ।
ਠੀਕ ਆ, ਠੀਕ ਆ।
ਗਰਮੀ ਥੋੜ੍ਹੀ ਜ਼ਿਆਦਾ ਪੈ ਰਹੀ ਕਰਕੇ ਨਾ।
ਆ ਗਰਮੀ ਪੈ ਰਹੀ ਹੈ ਨਾ, ਗਰਮੀ ਕਰਕੇ ਨਹੀਂ। ਠੀਕ ਆ।
ਪੂਰੇ ਮਿਲਦੇ ਨਹੀਂ ਟੌਪ ਦੇ।
ਠੀਕ ਆ, ਠੀਕ ਆ। ਗਰਮੀ 'ਚ ਜਾਇਆ ਨਹੀਂ ਜਾਂਦਾ ਬਾਹਰ।
ਹਾਂਜੀ, ਜਾਇਆ।
ਲੋ ਬਹੁਤ ਵਗਦੀ।
ਲੋ ਆ।
ਠੀਕ ਆ, ਤੇ ਆਪਾਂ ਦੂਸਰਾ ਨਹੀਂ, ਇੱਕ ਵਾਰ ਐਡਰੈਸ ਤੇ ਨਾਮ ਆਪਣਾ ਫੇਰ ਦੱਸ ਦਿਓ।
ਮੇਰਾ ਨਾਮ ਸਵਰਨ ਸਿੰਘ।
ਹਾਂਜੀ।
ਪਿੰਡ ਅਕਾਲੀਆਂ ਵਾਲਾ।
ਹਾਂਜੀ।
ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇ ਵਿੱਚ ਮੰਨ ਲਓ ਆਪਣਾ ਵਿਚਾਰ ਸਾਂਝੇ ਕਰਨ ਲਈ। ਸੋ ਦੋਸਤੋ, ਇਹ ਸੀ ਨਗ, ਤੇ ਜੇ ਕਿਸੇ ਨੂੰ ਆਪਣਾ ਪਸੰਦ ਆਉਣ ਤਾਂ ਸੰਪਰਕ ਕਰ ਲਿਓ ਬਾਪੂ ਨਾਲ। ਤੇ ਬਾਕੀ ਦੋਸਤੋ, ਇੱਕ ਗੱਲ ਹੋਰ ਆ, ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ।